ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਤੇ ਇੱਕ ਬਾਈ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ, ਵਧੀਆ। ਨਾ ਬਾਈ ਗੁਰਸੇਵਕ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਇੱਧਰ ਬਿਲਾਸਪੁਰ ਵੀ ਹੈ, ਇੱਧਰ ਹਿੰਮਤਪੁਰਾ, ਰਾਮਗੜ੍ਹ।
ਮੋਬਾਈਲ ਨੰਬਰ ਬੋਲ।
ਨੜਿਨਵੇਂ ਇੱਕ ਤਰਤਾਲੀ ਇਕਹੱਤਰ ਪੰਜ ਸੌ ਉਨੱਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਮਾਲਕਾਂ ਨੇ ਤਾਂ ਆਪਾਂ ਨੂੰ ਪਹਿਲਾਂ ਹੀ ਦੱਸਿਆ ਸੀ, ਦੂਜਾ ਲਾ ਲਾ ਜਾਣੀ, ਤੇ ਇਹ ਹੁਣ ਗੱਭਣ ਆ ਤਿੰਨ ਮਹੀਨਿਆਂ ਦੀ।
ਠੀਕ ਆ, ਹੂੰ ਠੀਕ ਆ ਬਾਈ, ਚੈੱਕ ਪਾਸ ਆ?
ਚੈੱਕ ਆਪਾਂ ਕਰਾ ਦੀ ਕੱਲ, ਅਗਲਾ ਕਰਾ ਲਵੇ ਤਿੰਨ ਮਹੀਨਿਆਂ ਦੀ।
ਹਾਂਜੀ ਬਾਈ ਜੀ।
ਤੇ ਮੂਹਰਲੇ ਥਣੋਂ ਇਹ ਬਹਿਣੀ ਵਾਲੇ ਹੋ ਜਾਣੀ, ਗਲਾਸ ਕੁ ਦੁੱਧ ਆਉਂਦਾ ਤੇ ਥਣ ਦੇਖਣ ਨੂੰ ਬਰਾਬਰ ਹੀ ਦਿਖਾਉਂਦੀ ਆ।
ਤਿਲ ਠੀਕ ਆ,
ਜੇ ਕੋਈ ਟ੍ਰੀਟਮੈਂਟ ਕਰ ਲੂ ਆਦਾ ਚਲਾ ਵੀ ਸਕਦਾ।
ਠੀਕ ਆ, ਤਿਲ ਮੰਨ ਕੇ ਲੈ ਜੀ।
ਹਾਂ, ਸੱਤ ਲੀਟਰ ਪੱਕਾ ਹੋਊਗਾ, ਦੋ ਡੰਗ ਚੋਵੇ ਅਗਲਾ, ਚਾਰ ਚੋਵੇ, ਹਨਾ।
ਠੀਕ ਆ, ਹੂੰ ਠੀਕ ਆ ਬਾਈ, ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਕੱਦ ਚੰਗਾ, ਰੰਗ ਰੂਪ ਚੰਗਾ, ਥਣ ਚੰਗਾ ਲੱਗਿਆ। ਜਿਹੜੀ ਗੱਲ ਸੀ ਬਾਈ ਨੇ ਦੱਸਤੀ, ਤਿਲ ਮੰਨ ਕੇ ਬਾਈ ਕਹਿੰਦਾ ਲੈ ਲਓ। ਗੱਭਣਾ ਚੈੱਕ ਕਰਵਾਈ ਵੀ ਆ, ਆਪਦੀ ਤਸੱਲੀ ਬਾਈ ਜ਼ਰੂਰ ਕਰਵਾ ਲਿਓ। ਤੋਰਾ ਤਾਰਾ ਚੰਗਾ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ ਬਾਈ। ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਜੀ ਬੱਤੀ ਹਜ਼ਾਰ ਰੁਪਈਆ ਜੀ, ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ ਬਾਈ? ਠੀਕ ਆ, ਬੱਤੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬਾੜ, ਕੱਦ ਕਾਠ ਵਾਲੀ ਆ, ਥਣ ਲੇਵਾ ਚੰਗਾ ਬਾਈ। ਬਾਕੀ ਫੈਟ ਚੰਗੀ ਆਉਂਦੀ ਹੋਊ ਬਾਈ, ਦੁੱਧ ਹਨਾ ਥੋੜਾ ਕਰਕੇ ਫੈਟ ਚੰਗੀ ਆ।
ਹਾਂ, ਸਾਢੇ ਚਾਰ ਤੋਂ ਉੱਤੇ ਹੈ ਇਹਦੀ ਫੈਟ।
ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਵੀਰੇ, ਸੂਈ ਨੂੰ ਹੋ ਗਏ ਹੋਣੇ ਸਾਢੇ ਤਿੰਨ ਮਹੀਨੇ ਵੀਰੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ ਬਾਈ, ਦੁੱਧ ਕਿੰਨਾ ਹੁਣ?
ਦੁੱਧ ਜਾਣੀ ਇਹਦੇ ਥੱਲੇ ਅੱਠ ਲੀਟਰ ਪੱਕਾ ਹੋਊਗਾ ਜੀ।
ਨੈਟ ਤਿਆਰ ਆ ਬਾਈ? ਠੀਕ ਆ, ਆਰਡਰ ਬਹੁਤ ਚੰਗਾ ਬਾਈ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਲੈ, ਗੁਲਾਬੀ ਥਾਣਾ।
ਹਾਂ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਰੰਗ ਰੂਪ ਚੰਗਾ, ਫੇਸ ਕਰਮ ਵਾਲੀ ਦਾ ਚੰਗਾ ਤੇ ਬਾਕੀ ਕੱਦ ਚੰਗਾ ਗਾ, ਵੱਡੀ ਗੱਲ ਹਨਾ। ਫੇਸ ਬਿਊਟੀ ਦੇਖੋ ਬਾਈ, ਫੇਸ ਬਿਊਟੀ ਵੀ ਕਰਮ ਵਾਲੀ ਚੰਗੀ ਹੈ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਹੈਗਾ ਜੀ ਪੈਂਤੀ ਹਜ਼ਾਰ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਆ, ਪੈਂਤੀ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਮੋੜ ਲਿਆ ਬਾਈ। ਚਵਾਈ ਚੁਈ ਕਿਵੇਂ ਆ?
ਚਵਾਈ ਸੈੱਟ ਆਈ ਹੈ ਜੀ।
ਠੰਡੀ ਆਉਂ ਵਧੀਆ?
ਹਾਂਜੀ ਹਾਂਜੀ।
ਠੀਕ ਆ। ਅੱਗੇ ਵੀਰੇ ਮੱਝ, ਕਿਹੜਾ ਸੂਆ ਸੂਈ ਵੀ ਆ?
ਮੱਝ ਮੱਝ ਵੀਰੇ ਇਹ ਹੈਗੀ ਆ ਪੰਜਵੇਂ ਸੂਏ ਸੂਣਾ ਇਹਨੇ,
ਠੀਕ ਆ,
ਤੇ ਸੱਤ ਮਹੀਨੇ ਯਾਨੀ ਪੂਰੇ ਹੋ ਗਏ, ਅੱਠਵਾਂ ਲੱਗ ਗਿਆ ਨੂੰ ਕੱਲ੍ਹ ਅਠਾਈ ਤਰੀਕ ਤੋਂ, ਹਾਂ ਅਠਾਈ ਤਰੀਕ ਤੋਂ ਪਰਸੋਂ।
ਠੀਕ ਆ, ਹੂੰ ਠੀਕ ਆ, ਠੀਕ ਆ।
ਤੇ ਹੁਣ ਦੁੱਧੋਂ ਜਾਣੀ ਆਪਣੀ ਡਰਾਈ ਆ, ਥਣ ਪਾਸ ਕਰਾ ਦੂਗੀ।
ਕਿੰਨਾ ਕੁ ਦੁੱਧ ਸੀ ਤਾਜੀ ਥੱਲੇ?
ਦੁੱਧ ਸੀਗਾ ਗਿਆਰਾਂ ਬਾਰਾਂ ਲੀਟਰ ਵੀਰੇ।
ਠੀਕ ਆ ਬਾਈ, ਤੋਰ ਦੇ ਬਾਈ ਮਾੜੀ।
ਹਾਂ,
ਕੱਦ ਵਿੱਡ ਚੰਗਾ, ਚੰਗੀ ਆ, ਥਣ ਬੜਾ ਚੰਗਾ ਤੇ ਦੁੱਧ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ ਗਾ। ਲੇਵਾ ਨੇੜ ਤੋਂ ਚੈੱਕ ਕਰ ਲਓ, ਢੱਲਾਂ ਢੁੱਲਾਂ ਚੰਗੀਆਂ ਪਈਆਂ ਨੇ।
ਕੀ ਮੁੱਲ ਆ ਬਾਈ ਇਹਦਾ?
ਇਹਦਾ ਜਿਹੜਾ ਅੱਜ ਦਾ ਮੁੱਲ ਆ ਜੀ, ਅੱਜ ਦਾ ਮੁੱਲ ਇਹਦਾ ਪਝੱਤਰ ਹਜ਼ਾਰ ਆ ਜੀ।
ਮਾਣ ਤਾਣ ਹੋ ਜੂ ਬਾਈ?
ਹਾਂ, ਮਾਣ ਤਾਣ ਥੋੜਾ ਘਣਾ ਕਰ ਦਿਆਂਗੇ।
ਠੀਕ ਆ, ਪਝੱਤਰ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਮੱਝ, ਰਾਜੀ ਆ, ਥਣ ਲੇਵਾ ਚੰਗਾ, ਪਤਲੀ ਚਮੜੀ ਦੀ ਮੱਝ ਆ, ਦੁੱਧ ਵਾਲੀ ਮੱਝ ਆ ਬਾਈ, ਦੁੱਧ ਵਾਕਈ ਚੰਗਾ ਪਾ ਦੂਗੀ। ਤੇ ਨਗ ਬਾਈ ਕੋਲੇ ਸੀਗੇ ਤਿੰਨ, ਤਿੰਨੇ ਦਿਖਾਤੇ। ਕਿਸੇ ਵੀ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।